ਸਿਵਲ ਹਸਪਤਾਲ ਗੜ੍ਹਸ਼ੰਕਰ ਦੇ ਵਿੱਚ ਬੀਤੀ ਰਾਤ ਇਲਾਜ ਕਰਵਾਉਣ ਆਏ ਵਿਅਕਤੀ ਵੱਲੋਂ ਡਾਕਟਰ ਨਾਲ ਬਦਸਲੂਕੀ ਕਰਕੇ ਐਮਰਜੈਂਸੀ ਦੇ ਸ਼ੀਸ਼ੇ ਭੰਨਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਡਾਕਟਰ ਅਮਰਜੀਤ ਸਿੰਘ ਨੇ ਦੱਸਿਆ ਕਿ ਸਤਨਾਮ ਸਿੰਘ ਸੱਤੀ ਪੁੱਤਰ ਮਲਕੀਤ ਸਿੰਘ ਪਿੰਡ ਫਤਿਹਪੁਰ ਕਲਾਂ ਨਾਂ ਦਾ ਵਿਅਕਤੀ ਹਸਪਤਾਲ ਦੇ ਵਿੱਚ ਦਵਾਈ ਲੈਣ ਆਇਆ ਤੇ ਉਸਨੇ ਸਾਹ ਦੀ ਦਿੱਕਤ ਬਾਰੇ ਦੱਸਿਆ, ਤਾਂ ਉਹਨਾਂ ਦੱਸਿਆ ਕਿ ਜਦੋਂ ਉਸ ਨੂੰ ਚੈੱਕਅਪ ਲਈ ਬੈੱਡ ਦੇ ਉੱਪਰ ਲੇਟਣ ਲਈ ਕਿਹਾ ਤਾਂ ਮਰੀਜ਼ ਵੱਲੋਂ ਡਾਕਟਰ ਨਾਲ ਬਦਸਲੂਕੀ ਕਰਨ ਲੱਗ ਪਿਆ। ਡਾਕਟਰ ਅਮਰਜੀਤ ਸਿੰਘ ਨੇ ਦੱਸਿਆ ਕਿ ਉਸ ਵਿਅਕਤੀ ਵੱਲੋਂ ਉਹਨਾਂ ਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ ਤੇ ਐਮਰਜੈਂਸੀ ਦੇ ਦਰਵਾਜ਼ੇ ਅਤੇ ਟੇਬਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਗਏ ਨੇ। ਉਹਨਾਂ ਦੱਸਿਆ ਕਿ ਇਸ ਬਾਰੇ ਥਾਣਾ ਗੜ੍ਹਸ਼ੰਕਰ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਤੇ ਮਰੀਜ਼ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ। ਉਧਰ ਇਸ ਮਾਮਲੇ ਵਿੱਚ ਥਾਣਾ ਗੜ੍ਹਸ਼ੰਕਰ ਦੇ ਏਐਸਆਈ ਲਖਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਿਵਲ ਹਸਪਤਾਲ ਤੋਂ ਇਤਲਾਹ ਮਿਲਣ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪਹੁੰਚ ਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਡਾਕਟਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਹਾਂਜੀ, ਤਕਰੀਬਨ ਢਾਈ ਵਜੇ ਡਿਊਟੀ ਰੂਮ 'ਚ ਇੱਕ ਪੇਸ਼ੈਂਟ ਆਇਆ ਸਾਡੇ ਕੋਲ। ਮੈਨੂੰ ਕਹਿ ਰਿਹਾ ਸੀ ਕਿ ਮੈਨੂੰ ਸਾਹ ਦੀ ਤਕਲੀਫ ਹੈ ਅਤੇ ਮੈਂ ਉਹਨੂੰ ਕਿਹਾ ਤੁਸੀਂ ਐਮਰਜੈਂਸੀ ਵਾਰਡ ਬੈੱਡ 'ਤੇ ਜਾ ਕੇ ਲੇਟੋ, ਅਸੀਂ ਹੁਣੇ ਆ ਕੇ ਚੈੱਕ ਕਰਦੇ ਹਾਂ। ਪਰ ਇੰਨੇ 'ਚ ਉਹ ਗੁੱਸੇ 'ਚ ਆ ਗਿਆ, ਹਾਈਪਰ ਹੋ ਗਿਆ ਅਤੇ ਗਾਲਾਂ ਕੱਢਣ ਲੱਗ ਪਿਆ, ਮੌਜੂਦਾ ਸਰਕਾਰ ਨੂੰ ਗਾਲਾਂ ਕੱਢਣ ਲੱਗ ਪਿਆ, ਸਾਨੂੰ ਗਾਲਾਂ ਕੱਢਣ ਲੱਗ ਪਿਆ। ਮੇਰੇ ਨਾਲ ਡਾਕਟਰ ਸਾਹਿਬ ਹੋਰ ਵੀ ਰੂਮ ਵਿੱਚ ਸੀਗੇ, ਡਾਕਟਰ ਪਰਮਵੀਰ ਸਿੰਘ ਰਾਏ, ਉਹਨਾਂ ਨੂੰ ਗਾਲਾਂ ਕੱਢਣ ਲੱਗ ਪਿਆ ਅਤੇ ਗੁੱਸੇ 'ਚ ਆ ਕੇ ਡਿਊਟੀ ਰੂਮ ਵਾਲੇ ਟੇਬਲ 'ਤੇ ਹੱਥ ਮਾਰ ਕੇ ਸ਼ੀਸ਼ਾ ਭੰਨਤਾ ਅਤੇ ਗਾਲੀ ਗਲੋਚ ਕਰਦਾ ਬਾਹਰ ਚਲ ਗਿਆ। ਦੁਬਾਰਾ ਬਾਹਰ ਜਾ ਕੇ ਐਮਰਜੈਂਸੀ ਵਾਲਾ ਜੋ ਕਮਰਾ ਹੈਗਾ ਆਪਣਾ ਦਰਵਾਜ਼ਾ ਜੀ, ਉੱਥੇ ਸ਼ੀਸ਼ੇ 'ਤੇ ਮੁੱਕਾ ਮਾਰ ਕੇ ਉਹ ਤੋੜਤਾ ਜੀ। ਅਤੇ ਫਿਰ ਮੈਨੂੰ ਜਾਨੋਂ ਮਾਰ ਦੇਣ ਦੀ ਧਮਕੀਆਂ ਦਿੱਤੀਆਂ ਅਤੇ ਮੈਨੂੰ ਕਹਿੰਦਾ ਕਿ ਤੈਨੂੰ ਮੈਂ ਗੋਲੀ ਮਾਰ ਦਾਂਗਾ। ਉਸ ਤੋਂ ਬਾਅਦ ਸਾਡੇ ਜੋ ਸਟਾਫ ਨੂੰ ਹੈ ਉਹਨਾਂ ਨੂੰ ਗਾਲਾਂ ਕੱਢੀਆਂ ਅਤੇ ਆਪਾਂ ਫਿਰ ਵੀ ਉਹਦਾ ਇਲਾਜ ਕੀਤਾ, ਜੋ ਵੀ ਉਹਦੇ ਹੱਥ 'ਤੇ ਸੱਟ ਲੱਗੀ ਸੀਗੀ ਸ਼ੀਸ਼ੇ 'ਤੇ ਹੱਥ ਮਾਰਨ ਕਰਕੇ, ਆਪਾਂ ਉਹਦਾ ਇਲਾਜ ਕੀਤਾ, ਪੱਟੀਆਂ ਕੀਤੀਆਂ। ਅਤੇ ਫਿਰ ਆਪਾਂ ਡਾਕਟਰ ਸਾਹਿਬ ਨੇ, ਨਾਲ ਦੇ ਡਾਕਟਰ ਸਾਹਿਬ ਨੇ ਪੁਲਿਸ ਨੂੰ ਇਤਲਾਹ ਦਿੱਤੀ ਜੀ, ਪੁਲਿਸ ਆ ਗਈ ਸੀਗੀ ਅਤੇ ਉਹਨੂੰ ਲੈ ਕੇ ਚਲ ਗਈ ਹੈ। ਅਤੇ ਬਾਕੀ ਜੋ ਲੋੜੀਂਦੀ ਕਾਰਵਾਈ ਆਪਾਂ ਪੁਲਿਸ ਨੂੰ ਰਿਕੁਐਸਟ ਪਾਈ ਹੋਈ ਹੈ ਜੀ, ਦੇਖੋ ਕੀ ਬਣਦਾ। ਉਹ ਕਹਿ ਰਿਹਾ ਸੀਗਾ ਜੀ ਕਿ ਮੈਂ ਤੈਨੂੰ ਜਾਨੋਂ ਮਾਰ ਦਾਂਗਾ। ਉਹਨੇ ਆਪਣੇ ਡੱਬ 'ਚ ਹੱਥ ਵੀ ਪਾਇਆ ਸੀਗਾ, ਉਹਦੇ ਕੋਲ ਕੋਈ ਰਿਵੋਲਵਰ ਟਾਈਪ ਲੱਗ ਰਹੀ ਸੀਗੀ। ਬਾਕੀ ਪੁਲਿਸ ਨੂੰ ਆਪਾਂ ਦੱਸਤਾ ਜੀ, ਉਹ ਦੇਖੋ ਹੁਣ ਅੱਗੇ ਕੀ ਰਿਕਵਰੀ ਕਰਦੀ ਹੈ। ਪਿਸਟਲ ਵਗੈਰਾ ਸ਼ਾਇਦ ਸੀਗੀ ਮੈਨੂੰ ਲੱਗ ਰਿਹਾ। ਬਾਕੀ ਉਹ ਨਸ਼ੇ 'ਚ ਵੀ ਸੀਗਾ ਅਤੇ ਕਾਫੀ ਅਗਰੈਸਿਵ ਸੀਗਾ ਜੀ ਉਹ।
ਹਾਂਜੀ ਸਰ, ਡਾਕਟਰ ਸਾਹਿਬ ਦਾ, ਡਾਕਟਰ ਅਮਰਜੀਤ ਸਿੰਘ ਹੁਣਾਂ ਦਾ ਹਸਪਤਾਲ ਤੋਂ ਫੋਨ ਆਇਆ ਸੀ ਵੀ ਇੱਥੇ ਇੱਕ ਪੇਸ਼ੈਂਟ ਬਣ ਆਇਆ ਸਤਨਾਮ ਸਿੰਘ ਸੱਤਾ ਪੁੱਤਰ ਮਲਕੀਤ ਸਿੰਘ ਵਾਸੀ ਫਤਿਹਪੁਰ ਕਲਾਂ, ਵੀ ਜਿਸ ਨੇ ਪਹਿਲਾਂ ਆ ਕੇ ਸਾਨੂੰ ਕਿਹਾ ਕਿ ਮੈਨੂੰ ਸਾਹ ਬੜਾ ਔਖਾ ਆ ਰਿਹਾ ਵੀ ਮੇਰਾ ਇਲਾਜ ਕਰੋ। ਡਾਕਟਰ ਸਾਹਿਬ ਨੇ ਉਹਨੂੰ ਕਿਹਾ ਵੀ ਜਾ ਕੇ ਐਮਰਜੈਂਸੀ ਦੇ ਵਿੱਚ ਲੇਟ ਜਾ। ਉਹ ਡਾਕਟਰ ਸਾਹਿਬ ਦੇ ਰੂਮ ਦੇ ਵਿੱਚੋਂ ਉੱਠਿਆ ਨਹੀਂ ਅਤੇ ਉੱਥੇ ਹੀ ਹਾਈਪਰ ਹੋ ਕੇ ਡਾਕਟਰ ਸਾਹਿਬ ਨਾਲ ਬਦਸਲੂਕੀ ਕਰਨ ਲੱਗ ਪਿਆ ਅਤੇ ਜੋ ਵੀ ਡਾਕਟਰ ਸਾਹਿਬ ਨੇ ਦਰਖਾਸਤ ਦਿੱਤੀ ਹੈ ਉਹਨਾਂ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਗੜ੍ਹਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।